ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ ਤੁਹਾਡੇ? ਮੈਂ ਫਿਰ ਤੋਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਲਈ ਮੋਟੀਵੇਸ਼ਨ ਦੀ ਡੋਜ਼ ਲੈ ਕੇ, ਤੇ ਬੜੀਆਂ ਸਾਦੀਆਂ ਜੀਆਂ ਗੱਲਾਂ ਕਰਨੀਆਂ ਨੇ। ਅਕਸਰ ਆਪਾਂ ਸੁਣਦੇ ਰਹਿੰਦੇ ਆ ਤੇ ਸਾਰਿਆਂ ਨੂੰ ਪਤਾ ਹੀ ਆ, ਤੇ ਮੈਂ ਬਸ ਵੈਸੇ ਹੀ ਅੱਜ ਰੱਬ ਨਾਲ ਜੁੜੀਆਂ 3 ਗੱਲਾਂ ਜੋ ਮੇਰਾ ਮਨ ਕੀਤਾ ਕਿ ਮੈਂ ਵੀ ਆਪਣੇ ਅੰਦਾਜ਼ ਦੇ ਵਿੱਚ ਤੁਹਾਡੇ ਨਾਲ ਕਰਾਂ, ਤੇ ਤੁਹਾਨੂੰ ਜ਼ਰੂਰ ਇਹ ਸੁਣਦੇ ਹੋਏ ਰਾਹਤ ਮਹਿਸੂਸ ਹੋਊਗੀ। ਜ਼ਿੰਦਗੀ ਦੇ ਕੋਈ ਵੀ ਤੁਹਾਨੂੰ ਫਿਕਰ ਨੇ, ਕੋਈ ਵੀ ਟੈਨਸ਼ਨਾਂ ਨੇ, ਜ਼ਿੰਦਗੀ ਉਲਝੀ ਹੋਈ ਲੱਗਦੀ ਆ, ਤਾਂ ਜ਼ਰੂਰ ਕਿਤੇ ਨਾ ਕਿਤੇ ਤੁਹਾਨੂੰ ਇਹ ਸੁਣਦੇ ਹੋਏ ਅਹਿਸਾਸ ਹੋਊਗਾ ਕਿ ਹਾਂ, ਜ਼ਿੰਦਗੀ ਬਹੁਤ ਖੂਬਸੂਰਤ ਆ। ਸੋ ਕਿਹੜੀਆਂ ਨੇ ਜੀ 3 ਗੱਲਾਂ ਜਿਹੜੀਆਂ ਹਮੇਸ਼ਾ ਆਪਾਂ ਜ਼ਿੰਦਗੀ 'ਚ ਪੱਲੇ ਬੰਨ੍ਹ ਕੇ ਰੱਖਣੀਆਂ ਨੇ? ਆਜੋ ਕਰਦੇ ਹਾਂ ਗੱਲਬਾਤ। ਪਹਿਲੀ ਚੀਜ਼ ਬੜੀ ਜ਼ਰੂਰੀ ਆ ਜੀ ਤੁਹਾਡੇ 'ਚ ਸਬਰ ਹੋਣਾ। ਆਪਾਂ ਅੰਗਰੇਜ਼ੀ 'ਚ ਕਹਿੰਦੇ ਆ ਪੇਸ਼ੈਂਸ। ਟਿਕਾਅ ਹੋਣਾ ਚਾਹੀਦਾ ਤੁਹਾਡੇ ਮਨ ਨੂੰ, ਠਹਿਰਾਅ ਹੋਣਾ ਚਾਹੀਦਾ ਇੱਕ ਜ਼ਿੰਦਗੀ ਦੇ ਵਿੱਚ, ਕਾਹਲੇ ਨਹੀਂ ਪੈਣਾ। ਕਾਹਲੇ ਆਪਾਂ ਕਿੱਦਾਂ ਪੈਂਦੇ ਹਾਂ? ਛੋਟੇ ਜਿਹੇ ਦੁੱਖ ਆਏ ਨਹੀਂ, ਅਸੀਂ ਜ਼ਿੰਦਗੀ ਨੂੰ ਕੋਸਣ ਲੱਗ ਜਾਂਦੇ ਹਾਂ, ਜ਼ਿੰਦਗੀ ਨੂੰ ਮਾੜਾ ਬਣਾ ਦਿੰਦੇ ਹਾਂ ਕਿ ਸਾਡੇ ਵਰਗੀ ਮਾੜੀ ਜ਼ਿੰਦਗੀ ਤਾਂ ਕਿਸੇ ਦੀ ਨਹੀਂ ਹੋਣੀ। ਪਰਮਾਤਮਾ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ, ਉਹਨੂੰ ਵੀ ਆਪਾਂ ਮਾੜਾ ਕਹਿਣ ਲੱਗੇ ਮਿੰਟ ਲਾਉਂਦੇ ਹਾਂ ਕਿ ਰੱਬਾ ਮੈਂ ਹੀ ਮਿਲਿਆ ਸੀ, ਮੈਂ ਹੀ ਮਿਲੀ ਸੀ ਤੈਨੂੰ ਇਹੋ ਜਿਹੀ ਜ਼ਿੰਦਗੀ ਦੇਣ ਨੂੰ, ਬੜੀ ਮੇਰੀ ਬਕਵਾਸ ਜ਼ਿੰਦਗੀ ਆ। ਪਰ ਤੁਸੀਂ ਕਦੇ ਆਪਣੇ ਤੋਂ ਵੀ ਦੁਖੀ ਇਨਸਾਨਾਂ ਨੂੰ ਦੇਖਿਓ ਜਿਨ੍ਹਾਂ ਨੇ ਜ਼ਿੰਦਗੀ 'ਚ ਸਾਰਾ ਕੁਝ ਗਵਾ ਲਿਆ। ਕਈ ਇਹੋ ਜਿਹੀਆਂ ਕਹਾਣੀਆਂ ਆਪਾਂ ਦੇਖਦੇ ਹਾਂ, ਸੁਣਦੇ ਹਾਂ ਕਿ ਪਰਿਵਾਰਾਂ ਦੇ ਪਰਿਵਾਰ ਹੀ ਖਤਮ ਹੋ ਗਏ, ਪਰ ਫਿਰ ਵੀ ਉਹ ਸਬਰ ਰੱਖੀ ਬੈਠੇ ਆ ਬੰਦੇ। ਕੀ ਸਾਡੇ ਕੋਲ ਐਡਾ ਵੱਡਾ ਦੁੱਖ ਹੈਗਾ ਕਿ ਤੁਸੀਂ ਛੋਟੀ ਜਿਹੀ ਨਾਕਾਮਯਾਬੀ ਨੂੰ ਦੁੱਖਾਂ ਦਾ ਨਾਮ ਦੇ ਦਿੰਦੇ ਹੋ ਤੇ ਸਬਰ ਨਹੀਂ ਰੱਖਦੇ? ਸਬਰ ਰੱਖਣਾ ਬਹੁਤ ਜ਼ਰੂਰੀ ਆ। ਕਹਿੰਦੇ ਹੁੰਦੇ ਆ ਨਾ, ਦਿਨ ਉਹ ਨਾ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣਗੇ। ਇਹਦਾ ਮਤਲਬ ਇਹੀ ਆ ਕਿ ਹਰ ਸਮੇਂ ਤੁਹਾਡੇ ਤੇ ਮਾੜਾ ਸਮਾਂ ਨਹੀਂ ਰਹਿਣਾ। ਜਿਹੜਾ ਮਨ ਆ ਤੁਹਾਡਾ, ਇਹ ਹਮੇਸ਼ਾ ਉਦਾਸ ਨਹੀਂ ਰਹਿੰਦਾ ਹੁੰਦਾ। ਸਮਾਂ ਦਿਓ, ਇੰਤਜ਼ਾਰ ਕਰੋ, ਰੱਬ ਜ਼ਰੂਰ ਕਿਰਪਾ ਕਰਦਾ ਵਾ। ਤੇ ਸਬਰ ਦਾ ਫਲ ਕਹਿੰਦੇ ਆ ਕਿ ਹਮੇਸ਼ਾ ਮਿੱਠਾ ਹੁੰਦਾ ਵਾ। ਕੋਸਣਾ ਬੰਦ ਕਰੋ, ਕਾਹਲੇ ਪੈਣਾ ਬੰਦ ਕਰ ਦਿਓ ਜੀ, ਜ਼ਿੰਦਗੀ ਚੰਗੀ ਲੱਗੂਗੀ। ਦੂਜੀ ਚੀਜ਼ ਪੱਲੇ ਬੰਨ੍ਹ ਕੇ ਰੱਖਣੀ ਆ ਜੀ, ਸ਼ੁਕਰਾਨਾ ਕਰਨਾ ਨਾ ਭੁੱਲੋ ਕਦੇ ਵੀ ਪਰਮਾਤਮਾ ਦਾ। ਆਪਾਂ ਉਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਗ੍ਰੈਟੀਟਿਊਡ। ਜ਼ਰੂਰੀ ਆ ਕਰਨਾ ਸ਼ੁਕਰਾਨਾ। ਆਪਾਂ ਕਰਦੇ ਜ਼ਰੂਰ ਆ, ਤਕਰੀਬਨ ਲੋਕ ਕਰਦੇ ਆ। ਕਦੋਂ? ਜਦੋਂ ਸਾਡੇ ਤੇ ਕੋਈ ਸੁੱਖ ਆ ਜਾਂਦਾ, ਜਦੋਂ ਅਸੀਂ ਕੋਈ ਅਚੀਵਮੈਂਟ ਹਾਸਲ ਕੀਤੀ, ਜਦੋਂ ਸਾਡੀ ਜ਼ਿੰਦਗੀ 'ਚ ਕੋਈ ਖੁਸ਼ੀ ਆਈ, ਤੇ ਉਦੋਂ ਆਪਾਂ ਜ਼ਰੂਰ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ। ਮੈਂ ਕਹਿੰਦਾ ਵੀ ਸ਼ੁਕਰਾਨਾ ਜਦੋਂ ਦੁੱਖ ਆਉਂਦਾ ਉਦੋਂ ਵੀ ਸਾਨੂੰ ਕਰ ਦੇਣਾ ਚਾਹੀਦਾ। ਭਾਣਾ ਕਿਹਨੂੰ ਕਹਿੰਦੇ ਆ? ਕਿ ਰੱਬ ਦਾ ਭਾਣਾ ਵਾ, ਉਹ ਮੰਨਣਾ ਚਾਹੀਦਾ। ਅਸੀਂ ਜੇ ਇਸ ਸੋਚ ਤੇ ਚੱਲਦੇ ਹਾਂ ਫਿਰ ਤਾਂ ਹਰ ਸਮੇਂ ਹੀ ਸ਼ੁਕਰਾਨਾ ਜਿਹੜਾ ਸਾਨੂੰ ਕਰਦੇ ਰਹਿਣਾ ਚਾਹੀਦਾ। ਜਿੱਦਾਂ ਦੇ ਵੀ ਹਾਲਾਤ ਨੇ, ਬਸ ਇਹ ਕਹਿੰਦੇ ਰਹੋ ਕਿ ਰੱਬਾ ਤੇਰਾ ਸ਼ੁਕਰ ਆ, ਕੋਈ ਗੱਲ ਨਹੀਂ।
ਤੂੰ, ਜਿੱਦਾਂ ਮੈਂ ਪਿਛਲੇ ਪੁਆਇੰਟ 'ਚ ਗੱਲ ਕੀਤੀ ਆ, ਜੇ ਇਹ ਸਮਾਂ ਆਇਆ ਉਹ ਤੇਰਾ ਹੁਕਮ ਆ, ਤੇਰੇ ਹੁਕਮ 'ਚ ਅਸੀਂ ਰਹਾਂਗੇ, ਉਦਾਸ ਨਹੀਂ ਹੋਣਾ। ਜੇ ਜਿੰਨੇ ਤੁਸੀਂ ਉਹ 'ਚ ਮਜ਼ਬੂਤ ਬਣ ਕੇ ਦਿਖਾਓਗੇ ਨਾ, ਉਨੀ ਜਲਦੀ ਰੱਬ ਤੁਹਾਨੂੰ ਬਾਹਰ ਕੱਢ ਲੈਂਦਾ, ਤੁਹਾਨੂੰ ਹਿੰਮਤ ਦੇ ਦਿੰਦਾ ਕਿ ਉਸ ਦੁੱਖ ਦੇ ਵਿੱਚੋਂ ਆਪਾਂ ਜਲਦੀ ਬਾਹਰ ਆ ਜਾਂਦੇ ਹਾਂ। ਮੈਂ ਵੀ ਅਜਮਾਇਆ ਹੋਇਆ। ਸੋ ਅੱਜ ਕੁਝ ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਅਧਿਆਤਮਕ ਗੱਲਾਂ ਹੋ ਰਹੀਆਂ ਨੇ, ਤਾਂ ਮੈਂ ਵੀਡੀਓ ਬਣਾਉਣ ਲੱਗੇ ਹੀ ਇਹ ਸੋਚਿਆ ਸੀ ਕਿ ਅੱਜ ਥੋੜ੍ਹੀਆਂ ਜਿਹੀਆਂ ਗੱਲਾਂ ਰੱਬ ਦੇ ਨਾਲ ਜੁੜੀਆਂ ਹੋਈਆਂ ਕਰਨ ਦਾ ਬਸ ਵੈਸੇ ਹੀ ਮਨ ਸੀਗਾ ਜੀ। ਅਤੇ ਜ਼ਰੂਰ ਤੁਸੀਂ ਸ਼ੁਕਰਾਨਾ ਕਰਦੇ ਰਹੋ। ਜਿੱਦਾਂ ਮੈਂ ਅਕਸਰ ਕਹਿੰਦਾ, ਕਦੇ ਵੀ ਨਿੰਦਣਾ ਨਹੀਂ ਚਾਹੀਦਾ ਜੀ, ਨਾ ਆਪਣੇ ਆਪ ਨੂੰ, ਨਾ ਸਮੇਂ ਨੂੰ, ਨਾ ਪਰਮਾਤਮਾ ਨੂੰ। ਸਾਰਾ ਕੁਝ ਉਹਦੇ ਹੱਥ ਆ, ਉਹਨੇ ਠੀਕ ਕਰ ਦੇਣਾ ਹੁੰਦਾ। ਸ਼ੁਕਰ ਮਨਾਉਂਦੇ ਰਹੋ। ਤੀਜੀ ਗੱਲ, ਅਰਦਾਸ ਕਰਨੀ ਨਾ ਛੱਡੋ, ਪ੍ਰੇ ਕਰਦੇ ਰਹੋ ਹਮੇਸ਼ਾ। ਇਹਦੀ ਮੈਂ ਤੁਹਾਨੂੰ ਨਾ ਇੱਕ ਉਦਾਹਰਨ ਦਿੰਦਾ। ਬੰਦੇ 'ਤੇ ਸਮਾਂ ਵੱਖੋ ਵੱਖਰਾ ਜਿਵੇਂ ਆ ਜਾਂਦਾ ਨਾ, ਕਿ ਆਪਾਂ ਮਾੜਾ ਸਮਾਂ ਆਉਂਦਾ ਜਦੋਂ, ਉਦੋਂ ਹੀ ਅਰਦਾਸ ਕਰਦੇ ਹਾਂ ਜ਼ਿਆਦਾਤਰ। ਜਿੱਦਾਂ ਮੈਂ ਪਿਛਲੇ ਪੁਆਇੰਟ 'ਚ ਇਹ ਗੱਲ ਕੀਤੀ ਕਿ ਸ਼ੁਕਰਾਨਾ ਆਪਾਂ ਸੁੱਖਾਂ 'ਚ ਜ਼ਿਆਦਾ ਕਰਦੇ ਹਾਂ ਅਤੇ ਅਰਦਾਸਾਂ ਆਪਾਂ ਦੁੱਖਾਂ 'ਚ ਜ਼ਿਆਦਾ ਕਰਦੇ ਹਾਂ, ਪਰ ਦੋਨੋਂ ਚੀਜ਼ਾਂ ਸੁੱਖਾਂ 'ਚ ਵੀ ਹੋਣੀਆਂ ਚਾਹੀਦੀਆਂ ਅਤੇ ਦੁੱਖਾਂ 'ਚ ਵੀ ਹੋਣੀਆਂ ਚਾਹੀਦੀਆਂ। ਜਦੋਂ ਸੁੱਖ ਆਵੇ ਉਦੋਂ ਅਰਦਾਸ ਇਹ ਕਰਦੇ ਰਹੋ ਵੀ ਰੱਬਾ ਤੂੰ ਮੈਨੂੰ ਸੁੱਖ ਦਿੱਤਾ, ਇਹਨੂੰ ਬਰਕਰਾਰ ਰੱਖੀ ਅਤੇ ਇਸ ਸੁੱਖ ਨੂੰ ਮੇਰੇ ਕੋਲ ਜਿੰਨੀ ਦੇਰ ਤੂੰ ਰੱਖ ਸਕਦਾ ਉਨੀ ਦੇਰ ਰੱਖੀ, ਇਹ ਅਰਦਾਸ ਕਰਦੇ ਰਹੋ। ਦੁੱਖ ਦੇ ਵਿੱਚ ਤਾਂ ਆਪਾਂ ਅਰਦਾਸ ਕਰਦੇ ਹੀ ਹਾਂ ਕਿ ਰੱਬਾ ਜਲਦੀ ਤੋਂ ਜਲਦੀ ਇਹਨਾਂ ਦੁੱਖਾਂ ਨੂੰ ਮੇਰੇ ਤੋਂ ਦੂਰ ਲੈ ਜਾ, ਮੇਰਾ ਖਹਿੜਾ ਛੁਡਵਾ ਦੇ। ਸੋ ਕਈ ਵਾਰੀ ਨਾ ਸਮਾਂ, ਜਿੱਦਾਂ ਮੈਂ ਗੱਲ ਕੀਤੀ, ਇਹੋ ਜਿਹਾ ਆ ਜਾਂਦਾ ਵੀ ਆਪਾਂ ਕੋਈ ਇਹੋ ਜਿਹੇ ਹਾਲਾਤ 'ਚ ਫਸ ਗਏ, ਆਪਾਂ ਨਿਕਲ ਨਹੀਂ ਪਾ ਰਹੇ, ਸਾਡਾ ਮਨ ਨਹੀਂ ਬਦਲ ਪਾ ਰਿਹਾ, ਅਸੀਂ ਕਿਸੇ ਵਿਕਾਰ 'ਚ ਫਸੇ ਹਾਂ, ਕਿਸੇ ਐਬ 'ਚ ਫਸੇ ਹਾਂ, ਅਸੀਂ ਉਹਦੇ ਤੋਂ ਪਰੇਸ਼ਾਨ ਵੀ ਹਾਂ, ਪਰ ਉਹ ਤੋਂ ਬਾਹਰ ਵੀ ਨਹੀਂ ਆ ਪਾ ਰਹੇ। ਇਹ ਮੇਰੀ ਅਜਮਾਈ ਹੋਈ ਗੱਲ ਆ ਜੀ ਕਿ ਤੁਸੀਂ ਅਰਦਾਸ ਕਰਨੀ ਨਾ ਛੱਡੋ। ਜੇ ਉਹ ਐਬ ਤੁਸੀਂ ਫੋਲੋ ਵੀ ਕਰੀ ਜਾਂਦੇ ਹੋ, ਉਹ ਹੰਢਾ ਵੀ ਰਹੇ ਹੋ, ਫਿਰ ਵੀ ਅਰਦਾਸ ਕਰਨੀ ਨਾ ਛੱਡੋ। ਇੱਕ ਨਾ ਇੱਕ ਦਿਨ ਤੁਹਾਨੂੰ ਆਪੇ ਬਾਹਰ ਕੱਢ ਲੈਣਾ ਉਸ ਪਰਮਾਤਮਾ ਨੇ ਉਸ ਐਬ ਦੇ ਵਿੱਚੋਂ, ਉਸ ਵਿਕਾਰ ਦੇ ਵਿੱਚੋਂ। ਸੋ ਅਰਦਾਸ ਦੇ ਵਿੱਚ ਬੜੀ ਤਾਕਤ ਆ ਜੀ, ਇਹ ਹਮੇਸ਼ਾ ਕਰਦੇ ਰਹੋ, ਕਦੇ ਵੀ ਡੋਲਿਓ ਨਾ, ਕਦੇ ਵੀ ਘਬਰਾਇਓ ਨਾ ਅਤੇ ਡਰ ਕੇ ਕਦੇ ਅਰਦਾਸ ਕਰਨੀ ਛੱਡ ਨਾ ਦਿਓ ਕਿ ਉਹਦਾ ਕੋਈ ਅਸਰ ਤਾਂ ਹੁੰਦਾ ਨਹੀਂ। ਕਹਿੰਦੇ ਆ ਕਿ ਦੇਰ ਜ਼ਰੂਰ ਆ ਪਰ ਅੰਧੇਰ ਨਹੀਂ ਹੈਗਾ, ਇਹ ਵੀ ਬਿਲਕੁਲ 16 ਆਨੇ ਗੱਲ ਸੱਚੀ ਆ ਜੀ। ਬਹੁਤ ਬਹੁਤ ਧੰਨਵਾਦ। ਇੰਨੀਆਂ ਕੁ ਗੱਲਾਂ ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਸੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਆਉਂਗਾ ਜੀ ਅਤੇ ਹੋਰ ਗੱਲਾਂ ਬਾਤਾਂ ਲੈ ਕੇ ਜਲਦੀ ਮਿਲੂੰਗਾ।